ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਬੁਰਜ ਨੱਥੂ ਕੇ ਪਿੰਡ ਦੋਸਤੋ, ਬੁਰਜ ਰਾਇਕਾ, ਕੰਡਿਆਲਾ, ਸਰਹਾਲੀ ਮੰਡ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ ਤੇ ਸਰਹਾਲੀ ਤੋਂ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਬੁਰਜ ਨੱਥੂ ਕੇ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਠੀਕ ਹੈ, ਸੂਈਆਂ ਨੇ, ਇੱਕ ਗੱਬਣ ਆ, ਠੀਕ ਹੈ ਜੀ। ਉੱਪਰ ਤੁਹਾਨੂੰ ਦਿਖਾ ਦਿਆਂਗੇ ਕਿੰਨਾ ਕਿੰਨਾ ਇਹਨਾਂ ਥੱਲੇ ਮਿਲਕ ਆ, ਕਿੰਨਾ ਕਿੰਨਾ ਦੁੱਧ, ਉਹ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਸੋ ਜਿਹੜੇ ਵੀ ਭਰਾ ਨੂੰ ਜਿਹੜੀ ਵੀ ਵਹਿੜ ਜਚੂਗੀ, ਪਸੰਦ ਆਊਗੀ, ਇੱਥੇ ਆਣ ਕੇ ਮੇਰਾ ਵੀਰ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਇੱਕ ਫਲੂਣ ਪਹਿਲਾ ਸੂਆ ਵੱਛੀ ਜਿਹੜੀ ਹੈ ਗੱਬਣ ਤਿਆਰੀ ਤੇ ਆ ਤੇ ਦੋ ਵਹਿੜਾਂ ਸੂਈਆਂ ਨੇ। ਪੂਰੀ ਗੱਲਬਾਤ ਕਰਦੇ ਆ। ਪੰਦਰਾਂ ਮਾਰਚ ਅੱਜ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ। ਕੀ ਹਾਲ ਚਾਲ ਨੇ ਹੈਪੀ ਵੀਰ?
ਵਧੀਆ ਸੰਧੂ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਮਹਾਰਾਜ।
ਹਾਂਜੀ, ਕਿਰਪਾ ਮਾਲਕ ਦੀ, ਸਤਿਗੁਰ ਦੀ।
ਹੋਰ ਫਿਰ ਕਰ ਆਏ ਦਰਸ਼ਨ ਮੇਲੇ ਅਨੰਦਪੁਰ ਸਾਹਿਬ?
ਹਾਂਜੀ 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 ਹਾਂਜੀ।
ਆਹ ਹੱਲਿਆਂ ਦਾ ਵੀ ਆਉਣ ਨੂੰ ਜੀ ਨਹੀਂ ਸੀ ਕਰਦਾ।
ਆਹ ਇਹ ਤੇ ਗੱਲ ਹੈ, ਉੱਥੇ ਜਿਹੜਾ ਚੱਲ ਜੇ ਆਉਣ ਨੂੰ ਜੀ ਬੜਾ ਕਰਦਾ ਵਾ।
ਆ ਸਖਤ ਤੇ ਫਿਰ ਤੈਨੂੰ ਪਤਾ ਦਰਸ਼ਨ ਮੇਲੇ ਤੇ ਮਾਰ ਉੱਥੇ ਫਿਰ ਹੈਂ।
ਬਸ ਜੀ ਬਸ।
ਇਸੇ ਤਰ੍ਹਾਂ ਹੀ ਰੌਣਕ ਲੱਗੀ ਹੋਈ ਹੈ ਜੀ ਗੁਰੂ ਘਰ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਚਲੋ ਬਹੁਤ ਵਧੀਆ ਗੱਲ ਆ, ਦਰਸ਼ਨ ਮੇਲੇ ਬੜੀ ਵਧੀਆ ਗੱਲ ਹੈ ਵੀ ਚਲੋ ਦਿਨ ਤਿਉਹਾਰ ਤੇ ਜ਼ਰੂਰ ਜਾਣਾ ਚਾਹੀਦਾ।
ਬਸ ਜੀ ਬਸ ਬਸ।
ਅੱਛਾ ਹੈਪੀ, ਮਾਲ ਅੱਜ ਆਪਣੇ ਕੋਲ ਤਿੰਨ ਵਹਿੜਾਂ ਨੇ ਭਰਾ,
ਤਿੰਨ ਤਿੰਨ ਇੱਕ ਚਾਰ, ਇੱਕ ਕੱਲ ਵੈੜ ਵੇਗੀ ਹੈ, ਤਿੰਨ ਹੋਣਾ ਇਸ ਟਾਈਮ।
ਇੱਕ ਆ ਆ ਗੱਭਣ ਹੈ ਆਪਣੇ ਕੋਲ ਜਿਹੜੀ ਪਲੂਣ ਪਹਿਲਣ ਗੱਭਣ, ਠੀਕ ਹੈ ਜੀ।
ਇਹ ਗੱਭਣ ਪਹਿਲਾਂ ਜੀ। ਹਾਂਜੀ, ਦੋਵੇਂ ਸੂਈਆਂ, ਇੱਕ ਨੂੰ ਸੂਈ ਨੂੰ ਪੰਜ ਛੇ ਦਿਨ ਹੋਏ ਆ ਤੇ ਪਰਲੀ ਨੂੰ ਮਹੀਨਾ ਹੋ ਗਿਆ ਸੂਈ ਨੂੰ।
ਪਰਲੀਆਂ ਦੋਵੇਂ ਜਿਹੜੀਆਂ ਸੂਈਆਂ ਨੇ ਤੇ ਆ ਇੱਕ ਮਹੀਨੇ ਕੁ ਦੀ ਹੈ ਤੇ ਇੱਕ ਪੰਜਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਵੱਛੀਆਂ ਮਗਰ
ਨਹੀਂ, ਇਹ ਪਰਲੀ ਮਗਰ ਵਛਾ ਜੀ, ਮਗਰ ਵਛੀ ਆ, ਵਛਾ ਜੀ।
ਮਹੀਨੇ ਦੀ ਸੂਈ ਥੱਲੇ ਵੱਛਾ, ਠੀਕ ਆ।
ਹਾਂਜੀ
ਲਓ ਵੀ ਸ਼ੁਰੂਆਤ ਆਪਾਂ ਕਰਾਂਗੇ, ਠੀਕ ਆ ਜੀ। ਇੱਕ ਪਹਿਲੇ ਨੰਬਰ ਤੋਂ ਤੁਸੀਂ ਆਹ ਵੇਖੋ, ਠੀਕ ਆ ਜੀ, ਵਹਿੜ। ਇਹ ਦੋਸਤੋ ਪਲੂਣ ਵਹਿੜ ਆ, ਪਹਿਲਾ ਸੂਆ, ਗੱਭਣ ਤਿਆਰੀ ਦੇ ਉੱਤੇ ਹੀ ਆ, ਲੈਂਦੀ ਆ ਦਿਨ ਅਜੇ, ਬਾਕੀ ਇੱਕ ਹਫ਼ਤਾ ਲੈ ਜੂਗੀ।
ਹਾਂਜੀ ਹਾਂਜੀ, ਉਹ ਹਫ਼ਤਾ ਤੱਕ ਲੈ ਜੂ ਅਜੇ। ਇਹ ਠੰਡੀ ਠੰਡੀ ਬੜੀ ਆ, ਥਣ ਉਹ ਕਿੱਦਾਂ ਲੱਗਾ ਵੈੜ ਨੂੰ।
ਆ ਵੇਖੋ, ਸਫਾਈ ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਸੋ ਚੱਡੇ ਲੇਵੇ ਦੀ ਸਾਫ ਸੁਥਰੀ ਆ, ਮੁੱਠੀ ਮੁੱਠੀ ਥਣ ਕਰਮ ਵਾਲੀ ਦਾ, ਠੀਕ ਆ ਜੀ। ਤੇ ਕੱਦ ਮੀਡੀਅਮ ਤੋਂ ਪਲੱਸ ਹਾਈਟ ਹੈ, ਮੀਡੀਅਮ ਵੀ ਮੀਡੀਅਮ ਵੀ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਸਕਦੇ ਆ।
ਉਹ ਚੌਗੀ ਜਾਂ ਛਿੱਗੀ ਆ, ਮੂੰਹ ਤੋਂ ਆਪਾਂ ਚੈੱਕ ਨਹੀਂ ਕੀਤਾ, ਚੌਗੀ ਛਿੱਗੀ ਹੋਊਗੀ। ਹਾਂਜੀ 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 ਹਾਂਜੀ
ਕਨਫਰਮ ਆ ਜਾਂ ਚੌਕੀ ਜਾਂ ਛਿੱਗੀ ਹੋਊਗੀ? ਚਲੋ ਵੀ ਤੇ ਬਾਕੀ ਹੈ ਠੰਡੀ ਧੀਰੀ ਹੈਪੀ, ਚੱਡੇ ਲੇਵੇ ਨੂੰ ਮਾੜਾ ਜਿਹਾ ਹੱਥ ਉੱਤੇ ਮਾਰ ਕੇ ਵਿਖਾ ਦਈਏ ਲਾ ਕੇ।
ਹਾਂਜੀ ਹਾਂਜੀ ਹਾਂਜੀ, ਕੋਈ ਚੱਕ ਕੋਈ ਚੱਕਰ ਨਹੀਂ ਜੀ, ਲਓ ਲਓ, ਕੋਈ ਚੱਕਰ ਨਹੀਂ।
ਲਓ ਜੀ, ਹੈ ਸੀਲ ਸਲਾਗਾ, ਠੀਕ ਆ ਜੀ, ਠੰਡੀ ਧੀਰੀ ਆ।
ਹਾਂਜੀ, ਬਾਕੀ ਸੰਧੂ ਦਾ ਮੇਨ ਗੱਲ ਥਣ ਉਹ ਕਿੱਦਾਂ ਲੱਗਾ ਪਹਿਲਾਂ ਨੂੰ, ਇਹ ਥਣ ਉਹ ਕਿੱਦਾਂ ਲੱਗਾ ਪਹਿਲਾਂ ਨੂੰ।
ਬਾਕੀ ਥਣ ਤੁਹਾਨੂੰ ਵੇਖੋ ਪੂਰਾ ਸਫਾਈ ਵਾਲਾ, ਬਹੁਤ ਸਵਾਦੀ ਥਣ ਆ, ਠੀਕ ਆ। ਤੇ ਕੱਦ ਵੀ ਸੋਹਣਾ, ਬਾਕੀ ਕਰੋਸ ਅੰਗ ਦੇ ਵਿੱਚ ਆ, ਗਰਮੀਆਂ ਦੀ ਜਿੰਦ ਜਾਨ ਵਹਿੜਾਂ, ਠੀਕ ਆ ਜੀ।
ਹਾਂਜੀ ਹਾਂਜੀ,
ਅੱਜ ਤਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਲੈ ਵੀ ਹੈਪੀ ਤੋੜ ਦੇ ਵੀਰ।
ਸੰਧੂ ਸਾਹਿਬ ਗਰਮੀਆਂ ਵਾਲੀ ਤੋਹਫਾ ਹੀ ਆ ਤਿੰਨੇ।
ਆ ਸਭ ਤੋਂ ਮੇਨ ਗੱਲ ਵੀ ਹੈ ਠੰਡੀ ਆ, ਸੀਲ ਸਲੱਗ। ਲਓ ਵੀ ਅੱਠ ਸੱਤ ਸੱਤ ਹਫਤਾ ਹੀ ਮੰਨ ਕੇ ਮੇਰਾ ਭਰਾ ਕੋਈ ਸੌਦਾ ਕਰੇ, ਹਫਤਾ ਲੈ ਜੂ ਆਰਾਮ ਨਾਲ।
ਹਾਂਜੀ, ਹਫਤਾ ਸੰਧੂ ਵਧੀਆ ਲਾਈ, ਖੁੱਲਾ ਡੁੱਲਾ ਜੀ। ਹਾਂਜੀ ਹਾਂਜੀ,
ਆ ਲਓ ਵੀ ਠੀਕ ਆ ਜੀ। ਬਾਕੀ ਬਹਾਨੇ ਚੱਡੇ ਨੂੰ ਵੀ ਟੱਚ ਟੂਚ ਕਰਕੇ ਆਪਾਂ ਪੂਰਾ ਦਿਖਾਤਾ, ਧੀਰੀ ਆ। ਸੋ ਸੀਲ ਸਲੱਗ, ਕਿਸੇ ਤਰ੍ਹਾਂ ਦੀ ਕੋਈ ਔਲ ਛੌਲ ਨਹੀਂ, ਨਾ ਹੀ ਕਰਮ ਵਾਲੀ ਗਰਮ ਆ, ਠੀਕ ਆ ਜੀ।
ਮੈਂ ਕਹਿੰਦਾ ਹੁੰਦਾ ਠੰਡੀ ਧੀਰੀ ਕਰਮਾਂ ਵਾਲੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ।
ਸੋ ਬੱਚੀ ਨੂੰ ਥਣ ਤੁਹਾਨੂੰ ਬਹੁਤ ਸਵਾਦੀ ਲੱਗਾ, ਠੀਕ ਆ।
ਹਾਂਜੀ ਹਾਂਜੀ, ਮੇਨ ਗੱਲ ਥਣ ਚੰਗਾ, ਪਹਿਲਾਂ ਨੂੰ ਕੋਈ ਫੋੜ ਛਾਵੇਂ ਨਹੀਂ, ਛਾਂਗੇ ਹੋਣੀਆਂ ਲੱਗੀਆਂ ਹੋਈਆਂ ਕਈ ਪਹਿਲੇ ਇਹਨਾਂ ਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਠੀਕ ਆ, ਆ ਦੇਖੋ।
ਇਹ ਹਰਿਆ ਹੁਰਿਆ ਖਾਣ ਕਰਕੇ ਮੋਖ ਲੱਗੀ ਇਹਨਾਂ ਨੂੰ।
ਚਲੋ ਹਰਿਆ ਵੀ ਕਰਮ ਵਾਲੀਆਂ ਨੂੰ ਮਿਲਦਾ ਐ, ਕਈਆਂ ਥਾਵਾਂ ਤੇ ਉਹਨਾਂ ਵੀਰਾਂ ਦੇ ਵੀ ਯਾਰ ਸੁੱਕਾ ਹੀ ਤੂੜੀ ਤੜੀ ਪਾਈ ਨੇ, ਹਰਿਆ ਨਹੀਂ ਹੈਗਾ ਗਾ।
ਬਸ ਜੀ ਬਸ ਜੀ ਬਸ।
ਚਲੋ ਕੋਈ ਗੱਲ ਨਹੀਂ, ਠੀਕ ਆ।
ਹਾਂਜੀ,
ਲੈ ਵੀ ਹੈਪੀ, ਕੀ ਡਿਮਾਂਡ ਕੀ ਮੁੱਲ ਕਰਦਾ ਇਹਦਾ?
ਸੰਧੂ ਸਾਹਿਬ ਮੁੱਲ ਕਰਦੇ ਇਹਦਾ ਪੈਂਹਠ ਹਜ਼ਾਰ ਰੁਪਈਆ,
ਹਾਂ ਨਾਲ ਹੀ ਗੱਲ ਕਰੀਏ,
ਸੱਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ,
ਫੇਰ ਰੌਲਾ ਪਾਉਂਦੇ ਹੁੰਦੇ ਜੇ ਵੀ ਪਸ਼ੂ ਸਾਡੇ ਦਾ ਸੌਦਾ ਨਹੀਂ ਹੋਇਆ, ਤਾਂ ਪਹਿਲਾਂ ਜਾਇਜ਼ ਕਰਕੇ ਦਈਏ।
ਪਚਵੰਜਾ ਹਜ਼ਾਰ ਦੀ ਹਾਂ ਦੇ ਦਾਂਗੇ ਸੰਧੂ ਸਾਹਿਬ।
ਪਚਵੰਜਾ ਦੇ।
ਹਾਂਜੀ, ਵੱਛੀ ਸਾਰੀ ਚੰਗੀ ਆ
ਲਓ ਵੀ ਪਚਵੰਜਾ ਹਜ਼ਾਰ ਦਾ ਜਿਹੜਾ ਦੋਸਤੋ ਇਹ ਤੋਹਫਾ ਮਿਲੂਗਾ ਤੁਹਾਨੂੰ, ਠੀਕ ਆ ਜੀ। ਭਾਵੇਂ ਮੁੱਲ ਸੱਠ ਬਾਹਠ ਪੈਂਹਠ ਕੁਛ ਵੀ ਕਰਾ ਲਓ, ਤੇ ਪਚਵੰਜਾ ਹਜ਼ਾਰ ਦੀ ਆ ਬੈੜ ਮਿਲ ਜੂਗੀ, ਬੜੀ ਸਾਫ਼ ਸੁਥਰੀ ਆ, ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ।
ਸੰਧੂ ਸਾਹਿਬ, ਸਫਾਈਆਂ ਬੜੀਆਂ, ਠੰਡੀ ਧੀਰੀ ਬੜੀ ਆ। ਹਾਂਜੀ
ਹਾਂ, ਬਾਕੀ ਥਣ ਵੇਖੋ ਤੁਸੀਂ, ਨਖੇੜ ਵੇਖੋ, ਬਹੁਤ ਸੋਹਣੀ ਵਿਰਲ ਬਾਂਟਾ, ਹਜੇ ਵੀ ਪੰਜ ਸੱਤ ਦਿਨ ਸੂੰਦੀ ਨਹੀਂ ਗੀ।
ਹਾਂਜੀ ਹਾਂਜੀ, ਇਹ ਸਹਿਲ ਸ਼ਹਿਦ ਹੁੰਦਾ ਖਿੱਚਿਆ ਜੇ ਤੇ।
ਹਾਂ
ਹਾਂਜੀ,
ਠੀਕ ਆ। ਇਧਰ ਹੈਪੀ ਜਿਹੜੀ ਆ ਆਪਣੇ ਕੋਲ ਵੀਰ ਵੈੜ ਗਾਂ ਜਿਹੜੀ ਆ ਸੂਈ ਆ, ਜਰਸੀ ਦਾ ਕ੍ਰੋਸ ਆ ਗਿਆ,
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਜੋ। ਹਾਂਜੀ ਹਾਂਜੀ, ਬਾਕੀ ਸਫਾਈਆਂ ਵੇਖੋ ਕਿੰਨੀਆਂ।
ਹਫ਼ਤੇ ਕੁ ਦੀ ਸੂਈ ਆ।
ਹਾਂਜੀ ਹਾਂਜੀ,
ਲਓ ਵੀ, ਸੋ ਹਫ਼ਤੇ ਕੁ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਤੇ ਬਾਕੀ ਚੱਡਾ ਲੇਬਾ ਮੇਰਾ ਭਰਾ ਕਰੋ ਚੈੱਕ, ਠੀਕ ਆ ਜੀ। ਗਾੜ ਕਿੱਥੋਂ ਸਟਾਰਟ ਹੁੰਦੀ ਆ, ਤੇ ਬਿਲਕੁਲ ਇੱਕ
ਮੈਂ ਨਾੜਾ ਵੇਖੋ ਪਰਲੇ ਪਾਸੇ ਕੋਈ ਜਾਲ ਹੀ ਬੰਨੀ ਫਿਰਦੀ ਏ।
ਢੋਲ ਹੀ ਬੰਨੀ ਫਿਰਦੀ ਕਰਮ ਵਾਲੀ ਆ, ਵੇਖੋ।
ਹਾਂ, ਬਾਕੀ ਠੰਡੀ ਧੀਰੀ ਬੜੀ ਆ, ਕਿ ਚੋਣ ਬੜੀ ਲੱਗੀ ਤੇ ਦੇਖਾਂ,
ਹਾਂ ਮੈਂ ਵੀ ਕੋਈ ਝੂਠ ਨਹੀਂ, ਕੋਈ ਵੰਗਾ ਨਹੀਂ, ਹਾਂ ਐਵੇਂ ਹਾਂ,
ਕੁਛ ਨਹੀਂ ਪਾਉਣ ਦੀ ਲੋੜ, ਬੱਚਾ ਕਰਵਾ ਛੱਡੋ ਨਹੀਂ ਛੱਡਣਾ ਇਦਾਂ ਹੀ। ਲਓ ਜੀ, ਇਹ ਠੰਡੀ ਧੀਰੀ ਆ।
ਬੜਾ ਥਣ ਸਵਾਦੀ ਹੈ ਨਾ ਬਿਲਕੁਲ।
ਹਾਂਜੀ ਹਾਂਜੀ, ਬਾਕੀ ਸਫਾਈਆਂ ਹੋਣੀਆਂ ਸੰਧੂ ਸਾਹਿਬ।
ਜਿਹੜੇ ਦੋਸਤੋ ਪਤਲੇ ਕੂਣੀਆਂ ਵਰਗੇ ਥਣ ਆ, ਬੜੀ ਸੋਹਣੀ ਸਪੇਸ ਵਾਲ, ਇਹਦੇ ਮਗਰ ਵੱਛੀ ਆ।
ਹਾਂਜੀ ਹਾਂਜੀ,
ਲੈ ਵੀ ਦੁੱਧ ਕਿੰਨਾ ਦੱਸਿਆ ਪੀ ਇਸ ਵਕਤ?
ਸੰਧੂ ਸਾਹਿਬ ਗਿਆਰਾਂ ਕਿਲੋ ਬੌਲਾ ਹੋਊਗਾ, ਕੱਚਾ ਦੁੱਧ ਮੰਨ ਲਓ, ਕੋਈ ਬੌਲਾ ਮੰਨ ਲਓ, ਦੁੱਧ ਹੀ ਬਣ ਗਿਆ ਵਾ।
ਗਿਆਰਾਂ ਕਿਲੋ। ਅੱਜ ਕਿੰਨੇ ਚਾਰ ਚਾਰ ਕੁ ਦਿਨ ਕੇ ਪੰਜ ਕੁ ਦਿਨ ਹੋ ਗਏ ਆ?
ਹਫਤਾ ਮੌਸਮ ਦਾ ਮੰਨੋ ਤੁਸੀਂ।
ਤੇ ਬਹੁਤ ਕੱਚਾ ਦੁੱਧ ਮੰਨ ਲੈਂਦੇ।
ਹਾਂਜੀ ਹਾਂਜੀ ਹਾਂਜੀ, ਬਾਕੀ ਦੁੱਧ ਹੀ ਮੱਝਾਂ ਚਿੱਟਾ ਚਿੱਟਾ ਮੱਝਾਂ ਵਰਗਾ ਤੇ ਵੇਖ ਲਓ ਜੀ।
ਲੈ ਵੀ ਹੂੰ, ਅੱਜ ਡੱਬੀਆਂ ਵਾਲਾ ਪਰਨਾ ਬੰਨ ਕੇ ਫਿਰ ਹੈਪੀ ਲੱਗਾ ਹੈ।
ਹਾਂਜੀ, ਆ ਕੀ ਸਫਾਈਆਂ ਸੰਧੂ ਸਾਹਿਬ ਵੇਖੋ ਤੁਸੀਂ।
ਹੈ ਠੀਕ ਆ। ਨਹੀਂ ਉਹਦੀਆਂ ਤਾਂ ਵਿਖਾਤੀਆਂ ਸਫਾਈਆਂ, ਮੈਂ ਤਾਂ ਗੱਲ ਡੱਬੀ ਵਾਲੇ ਪਰਨੇ ਦੀ ਚੱਲਣ ਡਈ ਆ।
ਹਾਂ, ਇਹ ਤੇ ਗੱਲ ਹੈ ਜੀ।
ਹੈ ਚੱਲ ਲੈ ਵੀ ਹੈਪੀ ਖੋਲ ਮਾੜਾ ਤੋਰ ਐ ਨੂੰ ਭਰਾ। ਲਓ ਵੀ ਬੱਚੀ ਇਸ ਵਕਤ ਦੋਸਤੋ ਗਿਆਰਾਂ ਦਸ ਗਿਆਰਾਂ ਦਸ ਗਿਆਰਾਂ ਕਿਲੋ ਕੱਚਾ ਦੁੱਧ ਮੰਨ ਕੇ,
ਸੰਧੂ ਸਾਹਿਬ ਸਾਂਭਣ ਵਾਲੀ ਆ, ਦੁੱਧ ਚੌਦਾਂ ਕਿਲੋ ਕਰੂਗੀ, ਦੁੱਧ ਕਰੂ ਤੇਰਾਂ ਤੋਂ ਚੌਦਾਂ ਕਿਲੋ, ਸਿਰਫ ਸਾਂਭਣ ਵਾਲੀ ਆ ਚਾਰ ਦਿਨ।
ਥੋੜੀ ਰੁੱਖੀ ਆ, ਕੋਈ ਸਾਂਭ ਸੰਭਾਲ ਵਾਲੇ ਘਰੋਂ ਨਹੀਂ ਨਿਕਲੀ ਗਈ।
ਹਾਂਜੀ ਹਾਂਜੀ, ਬਸ ਜੀ ਬਸ।
ਲਓ ਵੀ ਜਰਸੀ ਦੇ ਵਿੱਚ ਕ੍ਰੋਸ ਆਂਗਾ, ਠੀਕ ਆ ਜੀ, ਐਚ ਐਫ ਦਾ ਤੇ ਕੋਈ ਜਰਸੀ ਦਾ ਕ੍ਰੋਸ ਮੰਨ ਲਵੇ। ਸੋ ਠੰਡੀ ਧੀਰੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਜਿੱਥੇ ਮਰਜ਼ੀ ਮੇਰਾ ਭਰਾ ਖਿਲਾਰ ਕੇ ਡੱਕ ਕੇ ਚੁਬਾਈ ਕਰ ਸਕਦਾ, ਧਾਰਾ ਮਾਰ ਸਕਦਾ। ਸੋ ਦਸ ਗਿਆਰਾਂ ਗਿਆਰਾਂ ਕਿਲੋ ਇਸ ਵਕਤ।
ਸੰਧੂ ਸਾਹਿਬ ਜੇ ਗਾਂ ਲੱਤ ਵੀ ਲੈ ਜੇ ਤੇ ਗਾਂ ਹੀ ਫਰੀ ਦੇ ਦਿਆਂਗੇ। ਲਓ,
ਲੈ ਵੀ ਕਰੋ ਗੱਲ ਹੈ,
ਜੇ ਗਾਂ ਲੱਤ ਵੀ ਲੈ ਜੇ ਤੇ ਗਾਂ ਹੀ ਉਦਾਂ ਦੇ ਦਿਆਂਗੇ, ਹੋਰ ਦੱਸੋ।
ਨਹੀਂ ਸ਼ਾਬਾਸ਼ ਹੈਗੇ। ਤੇ ਹੋਰ ਨਹੀਂ ਕੋਈ ਛੱਟਾ ਨਹੀਂਗਾ, ਤੇ ਰੇਟ ਵੀ ਜਿੰਨਾ ਹੋ ਸਕਿਆ ਬਿਲਕੁਲ ਆਪਾਂ ਜਾਇਜ਼ ਹੀ ਕਰਾ ਦੇਣਾ, ਸੂਤਰ ਦੇ ਰੇਟ ਦੇ ਵਿੱਚ ਹੀ ਮਿਲ ਜਾਣੀਆਂ, ਠੀਕ ਆ।
ਚੰਗੀ ਆ ਧੀਰੀ ਧੂਰੀ ਆ ਹੈਪੀ। ਸੋ ਹਰੇਕ ਭਰਾ
ਮੈਂ ਕਹਿੰਦਾ ਸੰਧੂ ਸਾਹਿਬ ਜੇ ਰਾਜੀ ਹੁੰਦੀ ਤੇ ਫੇਰ ਗਾ ਪੰਜਾਹ ਹਜ਼ਾਰ ਦੀ ਹੈਗੀ, ਨਾ ਪੰਜਾਹ ਕਰਨਾ, ਨਾ ਪੰਤਾਲੀ ਕਰਨਾ, ਨਾ ਚਾਲੀ ਕਰਨਾ, ਹਾਂ ਨਾ ਅਠੱਤੀ ਹਜ਼ਾਰ ਦੀ ਗਾਂ ਦੇ ਦਾਂਗੇ, ਅਠੱਤੀ ਹਜ਼ਾਰ ਦੀ।
ਆ ਅਠੱਤੀ ਹਜ਼ਾਰ ਦੀ ਗੱਲ ਯਾਰ ਵੇਚਣ ਵਾਲੀ ਆ ਵੀ ਅਠੱਤੀ ਹਜ਼ਾਰ ਦੀ ਅੱਜ ਮਿਲ ਜੂਗੀ।
ਹਾਂਜੀ ਸੰਧੂ ਸਾਹਿਬ, ਜਿੰਨੀ ਜੋਗੀ ਸਾਫ ਸੁਥਰੀ ਜੇ ਰਾਜੀ ਹੁੰਦੀ ਫੇਰ ਨਹੀਂ ਇਹਨਾਂ ਦੀ ਮਿਲਣੀ ਜਿੰਨੀਆਂ ਸਫਾਈਆਂ ਲੱਗੀਆਂ। ਹਾਂ,
ਹਾਂ ਲਓ ਵੀ ਆਹ ਕਰੋ ਚੈੱਕ। ਸੋ ਬਹਿਣੀ ਵਾਲੇ ਪਾਸਿਓਂ ਤਾਂ ਥਣ ਵੇਖੋ ਸਪੇਸ ਵੰਡ ਵਿੱਚ।
ਬਾਕੀ ਤੇ ਜਿੰਨੇ ਡੰਗਰ ਥੱਲੇ ਬਾਜੀ ਇੰਨੀ ਲੱਤਾਂ ਮਾਰੀ ਜਾਂਦਾ, ਪਰ ਇਹਨੂੰ ਨਹੀਂ ਪਰਵਾਹ ਵੇਲਾ,
ਹਾਂ
ਜਿੱਦਾਂ ਮਰਜੀ। ਇਹ ਸਫਾਈਆਂ ਚੰਗੀਆਂ, ਜਿੰਨੀ ਜੋਗੀ ਸਾਫ ਸੁਥਰੀ, ਸਿਰਫ ਸਾਂਭਣ ਵਾਲੀ ਆ।
ਇਹ ਇਹ ਹੁਣ ਕਿੰਨੇ ਦੀ? ਅਠੱਤੀ ਦੀ।
ਅਠੱਤੀ ਦੀ ਕਰਦਾ ਹਜ਼ਾਰ ਛੋੜ ਹੋਰ, ਸੈਂਤੀ ਦੀ ਹਾਂ ਨਾ ਦੇ ਦਾਂਗੇ।
ਚੱਲ ਵੀ ਰਾਜੀ ਰਹੋ ਵੀ ਬਿਲਕੁਲ ਸੈਂਤੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਅਠੱਤੀ ਹਜ਼ਾਰ ਐਂਡ ਤੋਂ ਐਂਡ ਸੀ, ਵਿੱਚੋਂ ਹਜ਼ਾਰ ਹੋਰ ਲੈਸ ਆ, ਸੈਂਤੀ ਹਜ਼ਾਰ ਦੀ ਮਿਲ ਜੂਗੀ।
ਹਾਂਜੀ,
ਬਾਕੀ ਸਫਾਈਆਂ ਬੜੀਆਂ।
ਚਲੋ ਸੈਂਤੀ ਹਜ਼ਾਰ ਤੋਂ ਛੋੜ ਹੀ ਨਹੀਂ ਜੀ, ਦੋ ਸੌ ਰੁਪਇਆ ਕੋਈ ਇਹ ਨਾ ਆਖੇ ਵੀਰ ਇੰਨੇ ਲੈ ਲਾ, ਬਾਕੀ ਮਾਂਦਰਾ ਆਪਾਂ ਫੁੱਲ ਹੀ ਕਰਤਾ ਇਸ ਚੋਂ ਵੀ।
ਠੀਕ ਆ ਮਹਾਰਾਜ।
ਉਹ ਇਹਨਾਂ ਲਿੱਸੀ ਕਰਕੇ ਆ ਰਾਜੀ ਦੀ, ਫਿਰ ਇਹਨਾਂ ਦੀ ਕਿੰਨੇ ਦੇਣੀ ਜਿੰਨੀਆਂ ਸਫਾਈਆਂ ਆ।
ਚੱਲ ਇਧਰ ਸਾਹੀਵਾਲ ਕ੍ਰੋਸ ਆ ਗਈ ਆ।
ਸੰਧੂ ਸਾਹਿਬ ਸ਼ਾਹੀ ਵਾਲਾ। ਹਾਂਜੀ, ਇਹ ਮਹੀਨਾ ਆ ਗਿਆ ਸੂਈ ਨੂੰ ਇੱਕ।
ਇਹਨੂੰ ਅੱਜ ਕਿੰਨਾ ਸਮਾਂ ਹੋ ਗਿਆ ਸੀ? ਮਹੀਨਾ ਕੁ ਹੋ ਗਿਆ।
ਹਾਂਜੀ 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 ਦੁੱਧ ਸੰਧੂ ਸਾਹਿਬ ਬਾਰਾਂ ਕਿਲੋ, ਗਿਆਰਾਂ ਦੀ ਗਰੰਟੀ, ਜਿਹੜਾ ਧੂੜ ਸਿੱਟਾ ਥਣ ਵੱਧ ਘੱਟ ਹੋਵੇ, ਚੋਣ ਸਖਤ ਹੋਵੇ, ਇੰਨੀ ਆਪਣੀ ਜ਼ਿੰਮੇਵਾਰੀ ਆ।
ਇਹਦੇ ਮਗਰ ਮੇਲ ਕਾਫ ਬੱਚਾ ਤੇ ਦੁੱਧ ਇਹਦੇ ਥੱਲੇ ਕੀ ਆ?
ਹਾਂਜੀ, ਗਰੰਟੀ ਦੇ ਦਾਂਗੇ ਭਾਵੇਂ ਦੋ ਟਾਈਮ ਮਿਲੇ ਕੋਈ ਮੈਨੂੰ ਇੱਥੇ ਆ ਕੇ ਮਨਾਵਾਂਗੇ ਤੇ ਬਾਰਾਂ ਕਿਲੋ ਮਨਾ ਦਾਂਗੇ ਆਪਾਂ।
ਗਿਆਰਾਂ ਕਿਲੋ ਦੀ ਗਰੰਟੀ ਦਿੱਤੀ ਜਾਊਗੀ। ਚੂੜ ਜੜ ਪਾ ਲੈਂਦੇ ਆ।
ਹਾਂਜੀ ਹਾਂਜੀ, ਨਿਆਣਾ ਪਾ ਕੇ
ਲਓ ਵੀ ਨਿਆਣਾ ਪਾਉਣਾ ਜ਼ਰੂਰੀ ਆ, ਠੀਕ ਹੈ, ਨਿਆਣਾ ਪਾ ਕੇ ਤੇ ਮਿਲਦੀ ਆ।
ਬੱਚਾ ਛੱਡਣਾ ਛੱਡੋ, ਨਿਆਣਾ ਜ਼ਰੂਰ ਪਾਓ, ਬੱਚੇ ਦੀ ਨਹੀਂ ਚੱਕਰ ਕੋਈ ਇਹਨੂੰ।
ਚਲੋ ਬਈ ਵੀ ਗਿਆਰਾਂ ਕਿਲੋ ਬਿਲਕੁਲ ਠੰਡਾ ਕਰਕੇ ਦੁੱਧ।
ਹਾਂਜੀ ਹਾਂਜੀ, ਐ ਮਨਾ ਕੇ ਦਵਾਂਗੇ ਸਾਨੂੰ ਸਭ ਦੋ ਟਾਈਮ।
ਲੈ ਵੀ ਹੈਪੀ ਖੋਲ ਮਾੜਾ ਜਿਹਾ ਤੋੜ ਕੇ ਦਿਖਾ। ਸੂਬਿਆਂ ਤੇ ਤੀਜਾ ਕਿ ਮੰਨਦੇ ਆ ਫਿਰ?
ਸਰ ਤੀਜਾ ਸੂਆ, ਤੀਜਾ ਸੂਆ।
ਲਓ ਵੀ ਤੀਜਾ ਸੂਆ, ਮਹੀਨੇ ਕੇ ਡੇਢ ਗੇੜ ਸਮਾਂ ਹੋ ਗਿਆ ਇਹਨੂੰ ਸੂਈ।
ਹਾਂਜੀ, ਬਾਈ ਸੰਧੂ ਸਾਹਿਬ ਜਿਹਨੇ ਘਰ ਦੁੱਧ ਪੀਣਾ ਨੂੰ ਚੰਗੀ ਥਣ ਦਾ ਸਵਾਦੀ ਲੱਗਾ ਏ, ਥਣ ਉਹ ਕਿਹੜਾ ਲੱਗਾ।
ਹਾਂ ਕਰੋ ਚੈੱਕ। ਸੋ ਗੁੱਲ ਗੱਲ ਬਹੁਤ ਜ਼ਿਆਦਾ।
ਹਾਂਜੀ,
ਲਓ ਵੀ ਇੱਕ ਮਹੀਨੇ ਦੀ ਦੋਸਤੋ ਸੂਈ, ਤੀਜਾ ਸੂਆ, ਮਗਰ ਬੱਚਾ, ਗਿਆਰਾਂ ਕਿਲੋ ਇਹਦੇ ਥੱਲੇ ਹੁਣ ਪੂਰਾ ਤਸੱਲੀ ਵਾਲਾ ਦੁੱਧ ਆ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਆ। ਤੇ ਧਾਰਾਂ ਧੂਰਾਂ ਨਾ ਬਰਾਬਰ ਅਗਲੇ ਪਿਛਲੇ ਦੀਆਂ।
ਮੈਂ ਕਹਿੰਦਾ ਬਰਾਬਰ ਸੰਧੂ ਸਾਹਿਬ ਗਾੜ ਪਛਾੜ ਇੱਕੋ ਜੀ।
ਚੱਲ ਫੋਰ ਬਾਈ ਫੋਰ ਹੀ ਕੰਮ।
ਹਾਂਜੀ ਹਾਂਜੀ, ਬਾਈ ਕਿੱਡੇ ਵਜਨ ਕਾਠ ਵਾਲੀ ਆ।
ਲਓ ਵੀ ਮੱਝਾਂ ਵਰਗੀ ਚਵਾਈ ਕਰਮ ਵਾਲੀ ਦੀ, ਠੀਕ ਆ ਜੀ। ਸੋ ਕ੍ਰੋਸ ਆ, ਬਹੁਤੇ ਭਰਾ ਖੁਸ਼ ਆ ਇਹਨਾਂ ਦਿਨਾਂ ਦੇ ਵਿੱਚ ਕ੍ਰੋਸ ਅੰਗ ਲੈ ਕੇ ਤੇ ਤੁਹਾਡੇ ਮਤਲਬ ਦੀ ਸ਼ੈ ਆ
ਸੰਧੂ ਸਾਹਿਬ ਇੱਕ ਹੈ ਕ੍ਰੋਸ ਆ, ਇੱਕ ਫੈਰ ਹੀ ਸਾਢੇ ਚਾਰ ਪੰਜ, ਇੱਕ ਥਾਣ ਦਾ ਚੰਗਾ ਲੱਗਾ ਸੰਧੂ ਸਾਹਿਬ।
ਤੇ ਮੱਝਾਂ ਵਰਗੀ ਫੈੜ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਥਾਣ ਦਾ ਸਵਾਦੀ ਲੱਗਾ।
ਹਾਂ
ਅੱਜ ਦੇ ਸਮੇਂ 'ਚ ਦਸ ਕਿਲੋ ਵਾਲੀ ਮੈਂ ਲੈਣ ਦੀ ਲੱਖ ਸਵਾ ਲੱਖ ਹੀ ਸੰਧੂ ਸਾਹਿਬ ਆਉਣੀ ਆ।
ਬਸ ਬਸ ਬਸ।
ਹਾਂਜੀ, ਬਾਕੀ ਮੂੰਹ ਕੁਆਲਿਟੀ ਵੇਖੋ ਕਿੱਦਾਂ ਦੀ ਆ, ਸਾਫ ਸੁਥਰੀ ਜਿੰਨੀ ਜੋਗੀ ਆ। ਮੇਨ ਗੱਲ ਥਾਣ ਦਾ ਲੱਗਾ।
ਕੀ ਮੁੱਲ ਕਰਦਾ ਇਹਦਾ ਹੈਪੀ?
ਸੰਧੂ ਸਾਹਿਬ ਮੁੱਲ ਚਾਲੀ ਕਰ ਲਈਏ, ਪੰਤਾਲੀ ਲਈ ਪੈਂਤੀ ਹਜ਼ਾਰ ਦੀ ਵਾਰ ਦੇ ਦਾਂਗੇ, ਹਜ਼ਾਰ ਹੋਰ ਛੋੜ ਕਰ ਦਿਆਂਗੇ,
ਪੈਂਤੀ ਦੀ, ਚੌਂਤੀ ਚੱਕੋ ਵੀ।
ਤੇਤੀ ਹਜ਼ਾਰ ਆਣਾ ਸੰਧੂ ਸਾਹਿਬ ਦੇ ਦਾਂਗੇ। ਜਿੱਡਾ ਵਜਨ ਕਾਟ ਲਾ ਮਿਲਣੀ ਨੀ, ਪਰ ਆਪਾਂ ਨਵਾਂ ਬੁਰਜਾਂ ਵੀ ਮਿਲਣੀ ਆ। ਆ ਬਸ ਜੀ, ਤੇਤੀ ਹਜ਼ਾਰ ਦੀ।
ਹਾਂ ਇਹ ਬੁਰਜ ਨੱਥੂ ਕਿਉਂ ਮਿਲਣੀ ਆ? ਤੇਤੀ ਦੀ।
ਹੋ ਗਈ ਫਤਿਹ ਕੇ ਬਸ?
ਨਹੀਂ ਹੋ ਗਈ ਫਤਿਹ ਸੰਧੂ ਸਾਹਿਬ, ਹੋਰ ਪੰਜ ਸੌ ਛੋੜ ਕਰ, ਤੁਸੀਂ ਦੱਸੋ, ਬੱਤੀ ਹੀ ਦੇ ਦਾਂਗੇ।
ਚੱਲ ਵੀ ਬਸ ਠੀਕ ਲੈ ਵੀ ਜਾਵੇ, ਜੋ ਜੀ ਆਵੇ ਰਾਜੀ ਜਾਵੇ।
ਹਾਂ ਨਹੀਂ ਬਸ ਬਸ।
ਇਹ ਬੱਤੀ ਦੀ ਮਿਲ ਜੂਗੀ ਐਂਡ ਤੋਂ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਕਰੋ ਚੈੱਕ। ਬਾਕੀ ਗਿਆਰਾਂ ਕਿਲੋ ਇਸ ਵਕਤ ਦੁੱਧ ਮਹੀਨੇ ਦੀ ਸੂਈ ਆ।
ਸਾਨੂੰ ਆ ਮਿਣ ਕੇ ਦੇਵਾਂਗੇ, ਇੱਕ ਤਾਂ ਨਾ ਕਹਿਣ ਵਾਲਾ ਆਪਾਂ ਬਣਾ ਕੇ ਦੇਵਾਂਗੇ ਦੋ ਟਾਈਮ। ਇਹਦੇ ਕੋਲ ਦਸ ਕਿਲੋ ਬਣਾ ਕੇ ਦੇ ਦਾਂਗੇ, ਹੋਊਗਾ ਗਿਆਰਾਂ, ਉਹਦੇ ਕੋਲ ਬਾਰਾਂ ਹੋਊਗਾ, ਗਿਆਰਾਂ ਬਣਾ ਕੇ ਦੇ ਦਾਂਗੇ।
ਆ ਬਸ ਠੀਕ ਆ।
ਹਾਂਜੀ।
ਲਓ ਵੀ ਇਹ ਤਿੰਨ ਹੀ ਨਾਗ ਨੇ, ਠੀਕ ਆ ਜੀ। ਬਾਕੀ ਥਣ ਲੇਵੇ ਵਾਲੇ ਪਸ਼ੂ ਆ, ਥੱਲਿਓਂ ਲੇਵੇ ਚੱਡੇ ਦੇ ਸਾਫ ਸੁਥਰੇ ਆ। ਤੇ ਜਿੰਨਾ ਦੁੱਧ ਦੱਸਿਆ, ਕੋਈ ਨੇੜੇ ਬੰਨਿਓ ਮੇਰਾ ਭਰਾ ਤਸੱਲੀ ਕਰਨੀ ਚਾਹੁੰਦਾ ਤੇ ਇੱਥੇ ਆਣ ਕੇ ਆਪਣੀ ਚੋਗੇ ਤੁਸੀਂ ਤਸੱਲੀ ਕਰ ਲਿਆ ਜੀ। ਤੇ ਜਿਹੜਾ ਮੇਰਾ ਵੀਰ ਕੋਈ ਦੂਰੋਂ ਨੇੜਿਓਂ, ਠੀਕ ਆ ਜੀ, ਉਹ ਆਪਦੀ ਵੀਡੀਓ ਕਾਲ ਤੇ ਤੁਸੀਂ ਚਵਾ ਕੇ ਤਸੱਲੀ ਕਰਾ ਲਿਓ। ਸਾਈ ਬਿਆਨਾ ਕਰੋ ਤੇ ਚਵਾ ਕੇ ਤਸੱਲੀ ਕਰਾ ਲਿਓ, ਠੀਕ ਆ ਜੀ। ਤੇ ਹੈਪੀ ਇੱਕ ਨੰਬਰ ਕਰ ਦਿਓ ਸਾਂਝਾ।
ਹੁਣ ਨੰਬਰ ਆਪਣਾ ਇਕਿਆਸੀ ਚਾਰ ਤਿੰਨ ਤਿਹੱਤਰ ਪੰਜ ਬਹੱਤਰ, ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਹਾਂ ਠੀਕ ਆ ਜੀ।
ਹਾਂਜੀ।
ਅੱਜ ਤਾਂ ਮੁਹੰਮਦ ਸਦੀਕ ਹੀ ਲੱਗਣ ਡਿਆ ਹੈ ਤੇ ਅੱਜ ਇਹ ਪਸ਼ੂ ਆ।
ਹਾਂ
ਸੋ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ।
ਹਾਂ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।